ਇੱਕ ਦਿਨ ਈਸ਼ਵਰ ਚੰਦ ਵਿਦਿਆਸਾਗਰ ਦੇ ਘਰ ਇੱਕ ਮੰਗਤਾ ਆਇਆ। ਉਸ ਨੂੰ ਹੱਥ ਫੈਲਾਉਂਦੇ ਦੇਖ ਉਹਨਾਂ ਦੇ ਮਨ 'ਚ ਤਰਸ ਦੇ ਭਾਵ ਪੈਦਾ ਹੋ ਗਏ। ਉਹ ਘਰ ਦੇ ਅੰਦਰ ਗਏ ਅਤੇ ਮਾਂ ਨੂੰ ਕਿਹਾ ਕਿ ਉਸ ਮੰਗਤੇ ਨੂੰ ਕੁਝ ਦੇ ਦਿਓ। ਮਾਂ ਦੇ ਕੋਲ ਉਸ ਸਮੇਂ ਕੁਝ ਵੀ ਨਹੀਂ ਸੀ। ਉਹਨਾਂ ਦੇ ਹੱਥ 'ਚ ਸੋਨੇ ਦੇ ਕੰਗਣ ਸਨ। ਮਾਂ ਨੇ ਆਪਣੇ ਕੰਗਣ ਉਤਾਰ ਕੇ ਈਸ਼ਵਰ ਚੰਦ ਵਿਦਿਆਸਾਗਰ ਦੇ ਹੱਥ 'ਚ ਰੱਖ ਦਿੱਤੇ ਅਤੇ ਕਿਹਾ, ਜਿਸ ਦਿਨ ਤੂੰ ਵੱਡਾ ਹੋ ਜਾਵੇਂਗਾ, ਉਸ ਦਿਨ ਮੇਰੇ ਲਈ ਦੂਜੇ ਬਣਵਾ ਦੇਵੀਂ। ਹੁਣੇ ਇਸ ਨੂੰ ਵੇਚ ਕੇ ਜ਼ਰੂਰਤਮੰਦਾਂ ਦੀ ਮਦਦ ਕਰ ਦਿਓ। ਵੱਡੇ ਹੋਣ 'ਤੇ ਈਸ਼ਵਰ ਚੰਦ ਵਿਦਿਆਸਾਗਰ ਨੇ ਆਪਣੀ ਪਹਿਲੀ ਕਮਾਈ 'ਚੋਂ ਮਾਂ ਲਈ ਸੋਨੇ ਦੇ ਕੰਗਣ ਬਣਵਾ ਕੇ ਦੇ ਦਿੱਤੇ। ਇਸ ਦੇ ਨਾਲ ਹੀ ਉਹਨਾਂ ਨੇ ਮਾਂ ਨੂੰ ਕਿਹਾ ਕਿ ਅੱਜ ਮੈਂ ਬਚਪਨ ਦਾ ਤੁਹਾਡਾ ਕਰਜ਼ ਉਤਾਰ ਦਿੱਤਾ ਹੈ। ਤਦ ਮਾਂ ਨੇ ਕਿਹਾ, ਬੇਟਾ, ਮੇਰਾ ਕਰਜ਼ ਉਸ ਦਿਨ ਹੀ ਉਤਰੇਗਾ ਜਦੋਂ ਕਿਸੇ ਹੋਰ ਜ਼ਰੂਰਤਮੰਦ ਲਈ ਮੈਨੂੰ ਇਹ ਕੰਗਣ ਦੁਬਾਰਾ ਨਹੀਂ ਉਤਾਰਨੇ ਪੈਣਗੇ। ਮਾਂ ਦੀ ਸਿੱਖਿਆ ਈਸ਼ਵਰ ਚੰਦ ਵਿਦਿਆਸਾਗਰ ਦੇ ਦਿਲ ਨੂੰ ਛੂਹ ਗਈ ਅਤੇ ਉਹਨਾਂ ਦੇ ਜੀਵਨ ਦਾ ਦਰਸ਼ਨ ਹੀ ਬਦਲ ਗਿਆ। ਇਸ ਦੇ ਨਾਲ ਹੀ ਈਸ਼ਵਰ ਚੰਦ ਵਿਦਿਆਸਾਗਰ ਨੇ ਪ੍ਰਣ ਕੀਤਾ ਕਿ ਉਹ ਆਪਣਾ ਜੀਵਨ ਗਰੀਬ ਦੁਖੀਆਂ ਦੀ ਸੇਵਾ ਕਰਨ ਅਤੇ ਉਹਨਾਂ ਦੇ ਦੁੱਖ ਦੂਰ ਕਰਨ 'ਚ ਬਿਤਾਉਣਗੇ। ਉਹਨਾਂ ਨੇ ਅਜਿਹਾ ਕਰਕੇ ਵਿਖਾਇਆ ਵੀ।